ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸ਼ਲੋਕ। ਉਸਤਤ ਕਰੇ ਅਨੇਕ ਜਨ, ਅੰਤ ਨ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੀ, ਬਹੁ ਬਿਧ ਅਨਿਕ ਪ੍ਰਕਾਰ। ਗੁਰੂ ਪਿਆਰਿਓ, ਧੰਨਤਾ ਦੇ ਯੋਗ ਹੋ ਪਿਆਰੀ ਸਾਧ ਸੰਗਤ, ਜੋ ਇਸ ਘੋਰ ਕਲਯੁਗ ਦੇ ਅੰਦਰ ਆਪ ਜੀ ਜੁੜਦੇ ਹੋ ਬਾਣੀ ਨਾਲ, ਕਥਾ ਦੇ ਵਿੱਚ, ਇਸ ਘੋਰ ਕਲਯੁਗ ਦੇ ਅੰਦਰ ਪਿਆਰੀ ਸਾਧ ਸੰਗਤ, ਮਹਾਰਾਜ ਸੋਦਰ ਦੀ ਬਾਣੀ ਅੰਦਰ ਕਹਿੰਦੇ ਨੇ, ਵਿਰਲੇ ਕੇਈ ਕੇ, ਵਿਰਲੇ ਹਨ ਜਿਹੜੇ ਜੁੜਦੇ ਹਨ, ਵਿਰਲੇ ਹਨ ਜਿਹੜੇ ਸੁਣਦੇ ਹਨ, ਵਿਰਲੇ ਹੀ ਹਨ ਜੋ ਪੜ੍ਹਦੇ ਤੇ ਅਮਲ ਕਰਦੇ ਹਨ। ਨਹੀਂ ਤੇ ਤੁਸੀਂ ਬਦਫੈਲੀਆਂ ਵਾਲਾ ਕੋਈ ਚੈਨਲ ਚਲਾ ਦਿਓ, ਕੋਈ ਮਸ਼ਕਰੀਆਂ ਵਾਲਾ ਵੀਡੀਓ ਬਣਾ ਦਿਓ, ਲੱਖਾਂ ਹੀ ਦੇਖਦੇ ਨੇ ਉਹਨੂੰ, ਲੱਖਾਂ ਹੀ, ਕਿਉਂਕਿ ਉਹਨਾਂ ਦੇ ਭਾਗ ਮੰਦੇ। ਵੱਡੇ ਭਾਗ ਤਿਨਾਂ ਗੁਰਸਿੱਖਾਂ ਦੇ ਜੋ ਬਾਣੀ ਨਾਲ ਜੁੜਨ ਦੇ, ਜਿਹੜੇ ਬਾਣੀ ਦੇ ਨਾਲ ਜੁੜ ਜਾਂਦੇ, ਉਹਨਾਂ ਦੇ ਸਭ ਤੋਂ ਵੱਡੇ ਭਾਗ ਹਨ ਪਿਆਰੀ ਸਾਧ ਸੰਗਤ। ਉਹ ਬਦਫੈਲੀਆਂ ਵੱਲ ਜਿਹੜੇ ਜੁੜਦੇ ਹਨ ਨਾ, ਉਹਨਾਂ ਦੇ ਭਾਗ ਮੰਦੇ ਹਨ, ਚੰਗੇ ਨਹੀਂ ਪਿਆਰੀ ਸਾਧ ਸੰਗਤ। ਸੋ ਮਹਾਰਾਜ ਨੇ ਸੱਚ ਲਿਖਿਆ ਬਾਣੀ ਵਿੱਚ, ਵਿਰਲੇ ਕੇਈ ਕੇ ਮਹੱਲਾ ਪੰਜਵਾਂ। ਪਹਿਲਾਂ ਗੁਰਬਾਣੀ ਜੋ ਪੜ੍ਹਦੇ ਨੇ, ਸੁਣਦੇ ਹਨ, ਵਿਰਲੇ ਹੁੰਦੇ ਨੇ, ਵਿਰਲੇ। ਜਿਸ ਤਰ੍ਹਾਂ ਆਪ ਜੀ ਹੋ, ਕਦੀ 200 400 ਜੁੜਦਾ, ਕਦੀ ਉਹ ਤੋਂ ਵੀ ਘੱਟ ਜੁੜਦਾ, ਕਦੀ ਉਹ ਤੋਂ ਵੀ ਘੱਟ ਜੁੜਦਾ।
ਸੋ ਜਿਹੜੇ ਜੁੜਦੇ ਹਨ, ਸਾਨੂੰ ਤੇ ਉਹ 1.25 ਲੱਖ ਦੇ ਬਰਾਬਰ ਹੈ। ਪਿਆਰੀ ਸਾਧ ਸੰਗਤ, ਆਪ ਜੀ ਨੇ ਅਗਰ ਬਾਣੀ ਨੂੰ ਸੁਣ ਲਿਆ ਨਾ, ਸਾਨੂੰ ਉਹ 1.25 ਲੱਖ ਦੇ ਬਰਾਬਰ ਹੈ। 1.25 ਲੱਖ ਦੇ ਬਰਾਬਰ ਜਿਹੜਾ ਬਾਣੀ ਨੂੰ ਸੁਣਦਾ ਹੈ, ਪੜ੍ਹਦਾ ਹੈ। ਉਹ ਕਹਿੰਦੇ ਗਿੱਦੜ ਚਾਹੇ ਕਿ ਲੱਖਾਂ ਹੀ ਹੋਣ, ਸ਼ੇਰ ਇੱਕ ਜੰਗਲ 'ਚ ਬਹੁਤ ਹੁੰਦਾ ਹੈ। ਜੋ ਬਾਣੀ ਪੜ੍ਹਦੇ, ਗੁਰਬਾਣੀ ਪੜ੍ਹਦੇ ਨੇ, ਗੁਰੂ ਕੇ ਸਿੰਘ, ਸਿੰਘ ਭਾਵ ਸ਼ੇਰ। ਜਿਹੜੇ ਬਦਫੈਲੀਆਂ ਵੱਲ ਲੱਗੇ ਨੇ, ਉਹ ਤਾਂ ਉਹਨਾਂ ਦਾ ਤਾਂ ਅੰਤ ਹੀ ਕੋਈ ਨਹੀਂ। ਪਿਆਰੀ ਸਾਧ ਸੰਗਤ, ਕੀੜੀਆਂ, ਕਾਢੇ, ਸੂਰ, ਇਹਨਾਂ ਜੋਨੀਆਂ ਵਿੱਚ ਆਉਣਾ ਇਹਨਾਂ ਲੋਕਾਂ ਨੇ। ਸੋ ਵਿਰਲੇ ਜਿਹੜੇ ਹਨ, ਪਹਿਲਾਂ ਵਿਰਲਿਆਂ ਵਿੱਚ ਆਉਂਦੇ ਹਾਂ, ਫਿਰ ਜੇ ਸੁਣਦੇ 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 ਫਿਰ ਅਸੀਂ ਅੱਗੇ ਕਈਆਂ ਵਿੱਚ ਆ ਜਾਂਦੇ, ਕਈ ਹੋਰ ਘਟ ਜਾਂਦੇ ਨੇ। ਵਿਰਲੇ ਵੀ ਕਾਫੀ ਹਨ ਜਿਹੜੇ ਸੁਣਦੇ ਹਨ। ਫਿਰ ਜਿਹੜੇ ਉੱਤੋਂ ਉੱਪਰ ਉੱਠਦੇ ਨੇ, ਗੁਰਬਾਣੀ ਨੂੰ ਸਮਝਦੇ ਨੇ, ਪੜ੍ਹਦੇ ਨੇ, ਅਮਲ ਦੇ ਵਿੱਚ ਆ ਜਾਂਦੇ। ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਵੇ ਕੰਮ। ਸੋ ਪਿਆਰੀ ਸਾਧ ਸੰਗਤ, ਫਿਰ ਲੋਕ ਵਿਰਲਿਆਂ ਵਿੱਚ ਆ ਜਾਂਦੇ, ਵਿਰਲੇ ਕਈ ਕਈਆਂ 'ਚ ਆ ਜਾਂਦੇ, ਕਈ ਉਹ ਤੋਂ ਘਟ ਜਾਂਦੇ ਨੇ। ਫਿਰ ਕਈ ਜਪਦੇ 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 ਫਿਰ ਕਈਆਂ ਤੋਂ ਕਈ ਵਿਰਲੇ ਕੇਈ ਕੀ ਫਿਰ ਕੇ ਦੇ ਵਿੱਚ ਉਸ ਪਰਮੇਸ਼ਰ ਦੇ ਨਾਲ ਇੱਕ ਮਿੱਕ ਹੋ ਜਾਂਦੇ, ਉਸ ਇੱਕ ਅਕਾਲ ਪੁਰਖ ਦੇ ਨਾਲ। ਉਹ ਵਿਰਲੇ ਹੋਰ ਇਕੱਲੇ ਇੱਕੋ ਹੀ ਇੱਕ ਦੋ ਹੀ ਹੁੰਦੇ ਨੇ ਉਹਨਾਂ, ਜ਼ਿਆਦਾ ਨਹੀਂ ਹੁੰਦੇ। ਸੋ ਅਸੀਂ ਕੋਸ਼ਿਸ਼ ਕਰੀ ਜਾਣੀ, ਰੋਜ਼ ਬਾਣੀ ਨੂੰ ਸੁਣਨਾ, ਰੋਜ਼ ਬਾਣੀ ਨੂੰ ਸੁਣ ਸੁਣ ਕੇ, ਸੁਣ ਸੁਣ ਕੇ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ। ਸੋ ਅਸੀਂ ਹਰ ਰੋਜ਼ ਸੁਣ ਸੁਣ ਕੇ ਆਪਣੇ ਮਨ ਨੂੰ ਵਿਕਾਰਾਂ ਤੋਂ ਹਟਾ ਕੇ ਗੁਰੂ ਚਰਨਾਂ ਦੇ ਨਾਲ ਜੁੜਨਾ। ਪਿਆਰੀ ਸਾਧ ਸੰਗਤ, ਇਹ ਸਾਡਾ ਕਾਰਜ ਹੈ। ਇਸ ਕਰਕੇ ਅਸੀਂ ਜਨਮ ਲਿਆ ਸੰਸਾਰ ਵਿੱਚ। ਹੋਰ ਇਹਨਾਂ ਬਦਫੈਲੀਆਂ ਵਾਲੇ ਕੰਮ ਤੇ ਜਾਨਵਰ ਵੀ ਕਰਦੇ ਆ, ਹੋਰ ਸਾਰੀਆਂ ਜੋਨੀਆਂ ਕਰਦੀਆਂ ਨੇ, ਲੇਕਿਨ ਭਜਨ ਬੰਦਗੀ ਨਹੀਂ ਉਹ ਕਰ ਸਕਦੇ। ਪਿਆਰੀ ਸਾਧ ਸੰਗਤ ਜੀ, ਭਜਨ ਬੰਦਗੀ ਆਪ ਇਸੇ ਜੋਨੀ ਵਿੱਚ ਕਰ ਸਕਦੇ ਹੋ, ਮਾਨੁਖ ਦੇਹੀ ਵਿੱਚ। ਮਨੁੱਖਾ ਦੇਹੀ ਵਿੱਚ ਆਪ ਨੂੰ ਭਜਨ ਬੰਦਗੀ ਕਰਨ ਦਾ ਮੌਕਾ ਮਿਲਿਆ। ਇਸ ਮੌਕੇ ਨੂੰ ਗਵਾਈਏ ਨਾ। ਕਹਿੰਦੇ ਦੇਖਿਓ ਕਿਤੇ ਇਸ ਪੌੜੀ ਤੇ ਜੋ ਨਰ ਚੂਕੇ, ਆਏ ਜਾਏ ਦੁੱਖ ਪਾਏ। ਤਾਂ ਫਿਰ ਦੁੱਖ ਸ਼ੁਰੂ ਹੋ ਜਾਣੇ, 84 ਤੋਂ ਬਾਅਦ ਇੱਕ ਤੋਂ ਗਿਣਨੇ ਸ਼ੁਰੂ ਹੋ ਜਾਣੇ ਨੇ। ਸੋ ਪਿਆਰੀ ਸਾਧ ਸੰਗਤ ਜੀ, ਇਸੇ ਤਰੀਕੇ ਕਹਿੰਦੇ ਵਿਰਲੇ ਕੇਈ ਕੇ ਮਹੱਲਾ ਪੰਜਵਾਂ। ਫਿਰ ਉਹਨਾਂ ਨੂੰ ਤਲੀ ਤੇ ਰੱਖਦਾ ਮਹਾਰਾਜ, ਆਪਣੀਆਂ ਤਲੀਆਂ ਦੇ ਉੱਤੇ, ਹਵਾ, ਤੱਤੀ ਹਵਾ ਨਹੀਂ ਲੱਗਣ ਦਿੰਦਾ। ਵਿਰਲੇ ਕੇਈ ਕੇ ਮਹੱਲਾ ਪੰਜਵਾਂ, ਰੱਖੇ ਰੱਖਣ ਹਾਰ ਆਪ ਉਬਾਰੀਅਨ।
ਆਪ ਉਹਨਾਂ ਦੀ ਰੱਖਿਆ ਕਰਦਾ ਹੈ, ਉਹਨਾਂ ਨੂੰ ਹਰ ਜਗ੍ਹਾ ਆਪ ਰੱਖਦਾ ਹੈ, ਪੈਜ ਰੱਖਦਾ ਹੈ, ਇੱਜ਼ਤ ਰੱਖਦਾ ਹੈ, ਬਿਜ਼ਨਸ ਵਿੱਚ ਤਰੱਕੀਆਂ ਬਖਸ਼ਦਾ ਹੈ, ਹਰ ਕੰਮ ਦੇ ਵਿੱਚ ਉਹਨਾਂ ਦੇ ਹਰ ਵੇਲੇ ਸਹਾਈ ਹੁੰਦਾ ਹੈ। ਮਹੱਲਾ ਪੰਜਵਾਂ। ਰੱਖੇ ਰਖਣਹਾਰ ਆਪ ਉਪਾਰੀਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰੀਅਨ। ਕਹਿੰਦੇ ਗੁਰਾਂ ਦੀ ਚਰਨੀ ਜਿਹੜਾ ਲੱਗ ਜਾਂਦਾ ਹੈ ਨਾ, ਉਹਦੇ ਸਭੇ ਕਾਰਜ ਮਹਾਰਾਜ ਸਵਾਰ ਦਿੰਦਾ, ਸਭੇ। ਆਪ ਸੋਚਦੇ ਹੋ, ਮਹਾਰਾਜ ਕਰ ਦਿੰਦਾ ਹੈ। ਆਪਨੇ ਸਿਰਫ ਸੋਚਣਾ ਹੈ ਕਿ ਮਹਾਰਾਜ ਇਹ ਮੇਰਾ ਕਾਰਜ ਦਾ ਸੱਚੇ ਪਾਤਸ਼ਾਹ ਜੀ ਕਰ ਦਿਓ, ਮੈਂ ਇਸ ਲਾਇਕ ਨਹੀਂ ਹਾਂ ਮੈਂ ਕਰ ਸਕਾਂ, ਲੇਕਿਨ ਤੁਸੀਂ ਕਰ ਸਕਦੇ ਹੋ। ਫਿਰ ਮਹਾਰਾਜ ਆਪ ਕਰਦਾ ਹੈ। ਗੁਰ ਕੀ ਪੈਰੀ ਪਾਏ ਕਾਜ ਸਵਾਰੀਅਨ। ਹੋਆ ਆਪ ਦਿਆਲ ਮਨੋ ਨਾ ਵਿਸਾਰੀਅਨ। ਜਿਸ ਲਈ ਉਹ ਦਿਆਲੂ ਪਿਤਾ ਦਿਆਲ ਹੋ ਜਾਂਦਾ ਨਾ, ਜਿਸਲੇ ਸਾਡੇ ਕਾਰਜ ਸਵਾਰਨ ਲੱਗਦਾ, ਫਿਰ ਉਹਨੂੰ ਵਿਸਾਰਨਾ ਨਹੀਂ। ਅਸੀਂ ਕਈ ਵਾਰੀ ਖੁਸ਼ੀਆਂ ਲੈ ਕੇ ਨਾ ਮਹਾਰਾਜ ਪਾਸੋਂ, ਫਿਰ ਅਸੀਂ ਭੁੱਲ ਜਾਂਦੇ ਹਾਂ ਮਹਾਰਾਜ ਨੂੰ, ਖੁਸ਼ੀਆਂ ਵਿੱਚ ਹੀ ਲੀਨ ਹੋ ਜਾਂਦੇ ਹਾਂ। ਪੁੱਤਰ ਚਾਹੀਦਾ ਸੀ, ਮਿਲ ਗਿਆ, ਪਰ ਉਹ ਪੁੱਤਰ ਦੇ ਮੋਹ ਪਿਆਰ ਵਿੱਚ ਪ੍ਰਮਾਤਮਾ ਨੂੰ ਭੁੱਲ ਗਏ। ਦੇਣਹਾਰ ਪ੍ਰਭ ਛੋੜ ਕੇ ਲਾਗੇ ਆਨ ਸੁਆਏ। ਉਸ ਦੇਣਹਾਰ ਨੂੰ ਭੁੱਲ ਗਏ ਜਿਹਨੇ ਦਿੱਤਾ ਸੀ, ਜਿਹਨੇ ਖੁਸ਼ੀਆਂ ਬਖਸ਼ਿਸ਼ ਕੀਤੀਆਂ, ਉਹਨੂੰ ਭੁੱਲ ਗਏ। ਮਹਾਰਾਜ ਕਹਿੰਦੇ ਨੇ ਉਹਨੂੰ ਭੁੱਲਣਾ ਨਹੀਂ। ਹੋਆ ਆਪ ਦਿਆਲ ਮਨੋ ਨਾ ਵਿਸਾਰੀਅਨ, ਸਾਧ ਜਿਨਾ ਕੈ ਸੰਗ ਭਵਜਲ ਤਾਰੀਅਨ। ਸਾਧ ਸੰਗਤ ਵਿੱਚ ਬੈਠ ਕੇ ਉਹਦੀ ਪ੍ਰਭੂ ਦਾ ਸਿਮਰਨ ਕਰਨਾ, ਨਾਮ ਜਪਣਾ। ਹੋਰ ਸਾਧ ਦਾ ਮਤਲਬ ਇਹ ਨਹੀਂ ਕਿ ਸਾਧਾਂ ਦੇ ਡੇਰੇ ਤੇ ਸਾਰੀ ਉਮਰ ਗੇੜੇ ਕੱਢੀ ਜਾਣੇ, ਕੁਛ ਨਹੀਂ ਮਿਲਦਾ। ਕਈਆਂ ਦੀਆਂ ਤਾਂ ਉਮਰਾਂ ਗਲ ਗਈਆਂ ਪਿਆਰੀ ਸਾਧ ਸੰਗਤ, ਸਾਧਾਂ ਦੇ ਡੇਰਿਆਂ ਤੇ ਜਾ ਕੇ ਕੁਛ ਪ੍ਰਾਪਤ ਨਹੀਂ ਹੋਇਆ, ਕੁਝ ਵੀ ਪ੍ਰਾਪਤ ਨਹੀਂ ਹੋਇਆ। ਨਾ ਸਿਰਫ ਉਹਨਾਂ ਤੇ ਲਈ ਦੇਈ ਜਾਓ, ਲਿਜਾਈ ਜਾਓ, ਲਈ ਦੇਈ ਜਾਓ ਤੇ ਲਿਜਾਈ ਜਾਓ, ਉੱਥੇ ਢੇਰ ਲਾਈ ਜਾਓ ਲਿਜਾ ਲਿਜਾ ਕੇ, ਬਸ ਇੱਥੇ ਤੱਕ ਹੀ ਕੰਮ ਹੈ ਉਹਨਾਂ ਦਾ। ਤੇ ਇਸ ਕਰਕੇ ਇਹ ਸਾਧ ਸੰਗਤ ਵਿੱਚ ਬੈਠ ਕੇ ਨਾਮ ਜਪਣਾ, ਬੰਦਗੀ ਕਰਨੀ ਹੈ, ਫਿਰ ਇਸ ਭਵ ਸਾਗਰ ਤੋਂ ਪਾਰ ਹੋ ਜਾਂਦਾ ਹੈ। ਸਾਧ ਜਿਨਾ ਕੇ ਸੰਗ ਭਵਜਲ ਤਾਰੀਅਨ। ਫਿਰ ਕੀ ਹੁੰਦੇ ਨੇ? ਸਾਕਤ ਨਿੰਦਕ ਦੁਸ਼ਟ। ਜਿਹੜੇ ਆਪ ਜੀ ਦੇ ਸਾਕਤ ਨਿੰਦਕ ਹਨ ਨਾ, ਦੁਸ਼ਟ ਜਿਹੜੇ ਹਨ, ਮਹਾਰਾਜ ਇਹਨਾਂ ਨੂੰ ਮਾਰ ਮੁਕਾਉਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਕਤ ਨਿੰਦਕ ਦੁਸ਼ਟ, ਇਹਨਾਂ ਸਾਰਿਆਂ ਨੂੰ ਕਹਿੰਦੇ ਕਿੰਨਾ ਟਾਈਮ ਲੱਗਦਾ ਮਾਰਨ ਲਈ? ਮਹਾਰਾਜ ਨੂੰ ਕਹਿੰਦੇ ਇੱਕ ਛਿਨ ਦੇ ਵਿੱਚ ਮਾਰ ਦਿੰਦਾ ਉਹਨਾਂ ਨੂੰ। ਜੇ ਅਸੀਂ ਉਸ ਪ੍ਰਭੂ ਨਾਲ ਜੁੜਦੇ ਹਾਂ, ਉਹਨੂੰ ਯਾਦ ਕਰਦੇ ਹਾਂ, ਬੇਨਤੀਆਂ ਕਰਦੇ ਹਾਂ ਉਹਦੇ ਚਰਨਾਂ ਵਿੱਚ, ਤੇ ਮਹਾਰਾਜ ਕਹਿੰਦੇ ਨੇ ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਵਿਦਾਰਿਅਨ, ਖਿਨ ਮਾਤਰ ਦੇ ਵਿੱਚ ਮਾਰ ਦਿੰਦਾ ਉਹਨਾਂ ਨੂੰ, ਆਪ ਦੇ ਲਾਗੇ ਨਹੀਂ ਆਉਣਗੇ ਫਿਰ ਉਹ। ਹੋਆ ਆਪ ਦਿਆਲ ਮਨੋ ਨਾ ਵਿਸਾਰੀਅਨ, ਸਾਧ ਜਨਾ ਕੇ ਸੰਗ ਭਵਜਲ ਤਾਰੀਅਨ। ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਵਿਦਾਰਿਅਨ। ਤਿਸ ਸਾਹਿਬ ਕੀ ਟੇਕ ਨਾਨਕ ਮਨੇ ਮਾਹੇ, ਉਹਦੀ ਆਸਰਾ ਲੈਣਾ ਹੈ। ਪ੍ਰਭੂ ਦੇ ਬਾਣੀ ਦੁਆਰਾ ਜੋ ਕਥਾ ਅਸੀਂ ਸੁਣਨੀ ਹੈ, ਕਥਾ ਸੁਣ ਕੇ ਉਸ ਪ੍ਰਭੂ ਦਾ ਸਿਮਰਨ ਵਿੱਚ ਜੁੜਨਾ ਹੈ, ਉਹਦੀ ਟੇਕ ਰੱਖਣੀ ਹੈ, ਉਹਦਾ ਆਸਰਾ ਰੱਖਣਾ ਹੈ। ਹੋਰ ਕੋਈ ਆਸਰੇ ਸਭ ਝੂਠੇ ਹਨ। ਉਹ ਜੋ ਦੁਨਿਆਵੀ ਆਸਰੇ ਹੀ ਤੱਕੇ ਬੈਠੇ ਨਾ, ਮੇਰੇ ਬਾਪ ਨੇ ਮੇਰਾ ਬਹੁਤ ਸਾਥ ਦੇਣਾ, ਮੇਰੀ ਮਾਤਾ ਨੇ ਮੇਰਾ ਬਹੁਤ ਸਾਥ ਦੇਣਾ, ਮਾਤਾ ਪਿਤਾ ਕਹਿੰਦੇ ਮੇਰੇ ਪੁੱਤਰ ਨੇ ਮੇਰਾ ਬਹੁਤ ਸਾਥ ਦੇਣਾ, ਕੋਈ ਨਹੀਂ ਦਿੰਦਾ ਪਿਆਰੀ ਸਾਧ ਸੰਗਤ। ਜੇ ਕੋਈ ਦਿੰਦਾ ਹੈ ਨਾ ਤੇ ਪਰਮਾਤਮਾ ਉਹਨਾਂ ਤੇ ਬਖਸ਼ਿਸ਼ ਕਰਦਾ ਤਾਂ ਦਿੰਦਾ। ਆਪ ਦੀ ਭਗਤੀ ਹੋਵੇ ਤੇ ਆਪ ਦੁਸ਼ਮਣਾਂ ਵਿੱਚ ਮਹਾਰਾਜ ਆਪ ਜੀ ਲਈ ਦਇਆ, ਪ੍ਰੇਮ, ਪਿਆਰ ਭਰ ਦਿੰਦਾ, ਉਹ ਵੀ ਆਪ ਦੀ ਸੇਵਾ ਵਿੱਚ ਲੱਗ ਜਾਂਦੇ ਨੇ। ਸੋ ਮਹਾਰਾਜ ਕਹਿੰਦੇ ਉਹਨੂੰ ਛੱਡਣਾ ਨਹੀਂ, ਉਹਨੂੰ ਵਿਸਾਰਨਾ ਨਹੀਂ ਹੈ। ਸਾਕਤ ਨਿੰਦਕ ਦੁਸ਼ਟ ਖਿਨ ਮਾਹਿ ਵਿਦਾਰਿਅਨ, ਤਿਸ ਸਾਹਿਬ ਕੀ ਟੇਕ। ਕਹਿੰਦੇ ਉਹਦੀ ਟੇਕ ਰੱਖਣੀ ਹੈ। ਤਿਸ ਸਾਹਿਬ ਕੀ ਟੇਕ ਨਾਨਕ ਮਨੇ ਮਾਹੇ, ਉਹਨੂੰ ਮਨ ਕਰਕੇ, ਹਿਰਦਾ ਕਰਕੇ ਉਹਨੂੰ ਯਾਦ ਕਰਨਾ ਹੈ। ਨਾਨਕ ਮਨੇ ਮਾਹੇ ਜਿਸ ਸਿਮਰਤ ਸੁਖ ਪਾਈਏ, ਜਿਹਦੇ ਸਿਮਰਨ ਦੇ ਨਾਲ, ਜਿਹਦੀ ਭਗਤੀ ਦੇ ਨਾਲ ਸੁੱਖ ਮਿਲਦਾ ਹੈ, ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਫਿਰ ਉਹਨੂੰ ਕਿਉਂ ਭੁੱਲੀਏ ਭਾਈ? ਇਸ ਕਰਕੇ ਮਹਾਰਾਜ ਕਹਿੰਦੇ ਆ, ਪਿਆਰਿਓ, ਉਸਤਤ ਕਰੇ ਅਨੇਕ ਜਨ। ਉਸਤਤ ਕਰੋ ਪਰਮਾਤਮਾ ਦੀ, ਨਾਮ ਜਪੋ, ਬੰਦਗੀ ਕਰੋ, ਆਪਣੇ ਜੀਵਨ ਨੂੰ ਸਫਲਾ ਕਰਨਾ ਹੈ ਪਿਆਰਿਓ। ਸੋ ਇਹ ਜਨਮ ਸਾਨੂੰ ਮਿਲਿਆ ਹੈ, ਉਸ ਪਰਮਾਤਮਾ ਨੂੰ ਪ੍ਰਾਪਤੀ ਵਾਸਤੇ ਮਿਲਿਆ। ਉਹਦੀ ਪ੍ਰਾਪਤੀ ਕਰਨੀ ਹੈ ਤੇ ਉਹਦੀ ਉਸਤਤ ਕਰਨੀ, ਵਡਿਆਈ ਕਰਨੀ ਹੈ। ਵਾਹ ਵਾਹ, ਕਿਸੇ ਦੀ ਵਾਹ ਵਾਹ ਕਰੀਏ ਨਾ ਪਿਆਰੀ ਸੰਗਤ, ਖੁਸ਼ ਹੋ ਜਾਂਦਾ ਹੈ। ਇਸੇ ਤਰੀਕੇ ਪਰਮਾਤਮਾ ਪਰਮਪਿਤਾ ਪਰਮੇਸ਼ਰ ਸਾਡਾ, ਜਿੱਲੇ ਤੁਸੀਂ ਵਾਹ ਗੁਰੂ, ਵਾਹ ਗੁਰੂ, ਵਾਹ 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 ਕਰਦੇ ਹੋ ਨਾ ਉਹਦੀ, ਤੇ ਫਿਰ ਉਹ ਵੀ ਪ੍ਰਸੰਨ ਹੋ ਜਾਂਦਾ। ਉਹ ਫਿਰ ਸੋਚਦਾ ਹੁਣ ਮੈਂ ਇਹਨੂੰ ਕਿਹੜੀ ਚੀਜ਼ ਦੇਵਾਂ, ਇਹਦੀ ਪ੍ਰਸੰਨਤਾ ਵਾਸਤੇ ਆਪਣੇ ਸੇਵਕ ਨੂੰ ਕੀ ਦੇ ਦੇਵਾਂ। ਆਪ ਜੋ ਮੰਗੇ ਠਾਕੁਰ ਆਪਣੇ ਤੇ, ਫਿਰ ਉਹ ਸੋਈ ਸੋਈ ਦੇ, ਉਹ ਉਹੀ ਉਹੀ ਦਿੰਦਾ ਹੈ ਜੋ ਆਪ ਜੀ ਮੰਗੀ ਜਾਂਦੇ ਹੋ। ਸੋ ਪਿਆਰੀ ਸਾਧ ਸੰਗਤ ਜੀ, ਕਥਾ ਜ਼ਰੂਰ ਸੁਣੋ, ਬਾਣੀ ਜ਼ਰੂਰ ਸੁਣੋ, ਆਪ ਵੀ ਜੁੜੋ, ਵੱਧ ਤੋਂ ਵੱਧ ਸੰਗਤਾਂ ਨੂੰ ਨਾਲ ਜੋੜੋ, ਉਹਨਾਂ ਤੱਕ ਪਹੁੰਚਾਓ, ਲਾਈਕ ਸ਼ੇਅਰ ਕਰੋ, ਜੋ ਅਗਲੇ ਆਪਣੇ ਮਿੱਤਰਾਂ ਦੋਸਤਾਂ ਦਾ ਵੀ ਭਲਾ ਕਰੋ। ਜਿੱਥੇ ਆਪ ਜੀ ਸੁਣ ਕੇ ਆਪਣੇ ਹਿਰਦੇ ਨੂੰ ਸ਼ਾਂਤ, ਪ੍ਰੇਮ, ਪਿਆਰ ਵਿੱਚ ਭਰਦੇ ਹੋ ਨਾ, ਉੱਥੇ ਆਪਣੇ ਪਿਆਰਿਆਂ ਦੇ ਨਾਲ ਵੀ ਇਹ ਸਾਂਝ ਪਾਇਆ ਕਰੋ, ਗੁਰਮਤਿ ਦੀ ਸਾਂਝ ਵੀ ਪਾਇਆ ਕਰੋ। ਸੋ ਸਬਸਕ੍ਰਾਈਬ ਮੇਰੀਆਂ ਭੈਣੋ, ਮੇਰੀਆਂ ਮਾਤਾਓ, ਮੇਰੇ ਬੱਚਿਓ, ਬਜ਼ੁਰਗੋ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਮੇਰੇ ਵੀਰਾਂ ਨੇ, ਇਹ ਜ਼ਰੂਰ ਕਰੋ। ਜਿਨ੍ਹਾਂ ਨੇ ਕਰ ਦਿੱਤਾ ਭਈ ਉਹਨਾਂ ਦਾ ਤਾਂ ਮਹਾਰਾਜ ਭਲਾ ਕਰੂਗਾ ਸੱਚੇ ਪਾਤਸ਼ਾਹ। ਆਪ ਜੀ ਨੂੰ ਜੋ ਮੰਗੂਗੇ ਠਾਕੁਰ ਆਪਣੇ ਤੇ ਸੋਈ ਸੋਈ ਦਊਗਾ। ਸਾਡੀ ਬੇਨਤੀ ਹੈ ਉਸ ਪਰਮਾਤਮਾ ਦੇ ਚਰਨਾਂ ਵਿੱਚ, ਜਿਨ੍ਹਾਂ ਨੇ ਸਬਸਕ੍ਰਾਈਬ ਕਰ ਦਿੱਤੇ ਹਨ, ਉਹ ਲਾਈਕ ਸ਼ੇਅਰ ਜ਼ਰੂਰ ਕਰੋ, ਕਮੈਂਟਸ ਵਾਹਿਗੁਰੂ ਕਹਿ, ਵਾਹਿਗੁਰੂ ਲਿਖ ਕੇ ਪਾ ਦਿਆ ਕਰੋ। ਜ਼ਿਆਦਾ ਕੁਛ ਨਹੀਂ ਲਿਖਣਾ ਤੇ ਵਾਹਿਗੁਰੂ ਨੂੰ ਉਚਾਰਨ ਕਰਕੇ ਲਿਖ ਦਿਆ ਕਰੋ। ਕਮੈਂਟਸ ਦੇ ਵਿੱਚ ਜ਼ਰੂਰ ਪਾਇਆ ਕਰੋ, ਵੱਧ ਤੋਂ ਵੱਧ ਕਮੈਂਟਸ ਕਰੋ। ਸੋ ਸਾਨੂੰ ਪਤਾ ਲੱਗਦਾ ਹੈ ਕਿ ਸਾਡੀ ਪਿਆਰੀ ਸਾਧ ਸੰਗਤ ਜੀ ਸਾਡੇ ਨਾਲ ਕਿੰਨਾ ਪਿਆਰ ਕਰਦੇ ਹਨ। ਸੋ ਸਾਡਾ ਵੀ ਆਪ ਜੀ ਨਾਲ ਦਿਲੋਂ ਮੁਹੱਬਤ, ਦਿਲੋਂ ਪਿਆਰ ਹੈ ਪਿਆਰੀ ਸਾਧ ਸੰਗਤ ਜੀ। ਜਿਸ ਤਰ੍ਹਾਂ ਸਾਡਾ ਪਰਮਾਤਮਾ ਵਾਹਿਗੁਰੂ ਨਾਲ ਪਿਆਰ ਹੈ, ਆਪ ਜੀ ਵਿੱਚ ਵੀ ਉਹ ਵਸਦਾ ਹੈ। ਆਪ ਜੀ ਤਾਂ ਹੀ ਸੁਣਦੇ ਹੋ। ਸਾਨੂੰ ਆਪ ਜੀ ਦੇ ਉਹ ਵਾਹਿਗੁਰੂ ਜਿੰਨਾ ਹੀ ਪਿਆਰ ਅਸੀਂ ਆਪ ਜੀ ਨੂੰ ਵੀ ਕਰਦੇ ਹਾਂ। ਸੋ ਪਿਆਰੀ, ਇਸੇ ਤਰੀਕੇ ਆਪਾਂ ਇੱਕ ਦੂਜੇ ਨੂੰ ਪਿਆਰ ਕਰਕੇ, ਸਾਚ ਕਹੂੰ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ। ਇੱਕ ਦੂਜੇ ਨਾਲ ਪ੍ਰੇਮ ਕਰਨਾ ਹੈ, ਪਿਆਰ ਕਰਨਾ ਹੈ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ। ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ, ਜ਼ਰੂਰ ਕਰਨਾ ਹੈ, ਲਾਈਕ ਸ਼ੇਅਰ ਕਰਨਾ ਹੈ, ਕਮੈਂਟਸ ਜ਼ਰੂਰ ਪਾਉਣੇ ਹਨ। ਵਾਹਿਗੁਰੂ ਲਿਖ ਕੇ ਕਮੈਂਟਸ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।